ਸਤਿ ਸ਼੍ਰੀ ਅਕਾਲ ਜੀ ਫੇਸਬੁੱਕ ਤੇ YouTube ਵਾਲਿਆਂ ਨੂੰ, ਤੁਹਾਡਾ ਅਠੱਤੀ ਉਨੱਤੀ ਚੈਨਲ ਤੇ ਬਹੁਤ ਬਹੁਤ ਸਵਾਗਤ ਆ ਜੀ, ਜੀ ਆਇਆਂ ਨੂੰ। ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ, ਟਾਈਮ ਹੋ ਗਿਆ ਜੀ ਪੌਣੇ ਪੰਜ, ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਗੁਜ਼ਾਰਿਸ਼ ਆ ਕਿ ਤੁਸੀਂ ਜੇ ਫੇਸਬੁੱਕ ਤੇ ਮੈਨੂੰ ਦੇਖ ਰਹੇ ਆ ਤਾਂ ਤਾਂ ਵੀ ਮੇਰੇ ਚੈਨਲ ਨੂੰ ਫੋਲੋ ਕਰਿਓ, ਤੇ ਜੇ ਤੁਸੀਂ YouTube ਤੇ ਦੇਖ ਰਹੇ ਆ ਤਾਂ ਤਾਂ ਵੀ ਮੇਰੇ ਚੈਨਲ ਨੂੰ ਅਠੱਤੀ ਉਨੱਤੀ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਚੰਗੀਆਂ ਲੱਗਦੀਆਂ, ਤੇ ਇੰਨੇ ਨਾਲ ਆਪਾਂ ਨੂੰ ਹੌਸਲਾ ਹੋ ਜਾਂਦਾ। ਤੇ ਜਿਹੜੀ ਵੀਡੀਓ ਆਪਾਂ ਅੱਜ ਦੇ ਵਿਸ਼ੇ ਤੇ ਬਣਾਉਣ ਜਾ ਰਹੇ ਹਾਂ, ਉਹ ਬਣਾਉਣ ਜਾ ਰਹੇ ਹਾਂ ਆਪਾਂ ਬੇਈਮਾਨੀ, ਠੱਗੀ, ਧੋਖਾ ਕਿ ਕਿਸੇ ਨਾਲ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਜੇ ਆਪਾਂ ਠੱਗੀ ਧੋਖਾ ਕਿਸੇ ਨਾਲ ਕਰਦੇ ਹਾਂ, ਕਮ ਸੇ ਕਮ ਕੋਈ ਇਨਸਾਨ ਨਹੀਂ ਦੇਖਦਾ ਤੇ ਕੋਈ ਹੋਰ ਨਹੀਂ ਦੇਖਦਾ, ਤੇ ਰੱਬ ਤਾਂ ਆਪਾਂ ਨੂੰ ਜ਼ਰੂਰ ਦੇਖਦਾ। ਅਕਸਰ ਹੀ ਆਪਾਂ ਗੱਲਾਂ ਸੁਣਦੇ ਹਾਂ ਕਿ ਬਿੱਲੀਆਂ ਅੱਖਾਂ ਵਾਲਾ ਬੰਦਾ ਖੋਟਾ ਹੁੰਦਾ, ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨ ਹੁੰਦਾ, ਚਾਹੇ ਬੰਦਾ ਹੋਵੇ ਚਾਹੇ ਬੁੜੀ ਹੋਵੇ। ਮੈਂ ਇਸ ਗੱਲ ਨੂੰ ਨਹੀਂ ਮੰਨਦੀ, ਐਂ ਨਹੀਂ ਵੀ ਮੇਰੀਆਂ ਆਪਦੀਆਂ ਬਿੱਲੀਆਂ ਅੱਖਾਂ ਕਰਕੇ ਤਾਂ ਐ, ਪਰ ਮੈਂ ਨਹੀਂ ਮੰਨਦੀ ਇਸ ਗੱਲ ਨੂੰ, ਕਿਉਂਕਿ ਰੱਬ ਹਰ ਸਭ ਦੇ ਹਿਰਦੇ 'ਚ ਵੱਸਦਾ ਤੇ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਹੁੰਦਾ ਕਿ ਮੇਰੇ ਤੇ ਕਿਸੇ ਤਰ੍ਹਾਂ ਦਾ ਬਲੇਮ ਲੱਗੇ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਆਪਦੀ ਜ਼ਿੰਦਗੀ ਦੀ ਸੱਚਾਈ। ਦੋ ਹਜ਼ਾਰ ਇੱਕੀ ਦੇ ਪਹਿਲੇ ਮਹੀਨੇ ਮੇਰੇ ਖਾਤੇ ਦੇ ਵਿੱਚ ਦੋ ਲੱਖ ਨੌ ਸੌ ਤੇ ਸੱਤਰ ਰੁਪਈਏ ਆਏ। ਮੈਂ ਉਸ ਵਕਤ ਸੈਲਰ ਦੇ ਵਿੱਚ ਦਿਹਾੜੀ ਕਰ ਰਹੀ ਸੀ। ਜਦੋਂ ਮੇਰੇ ਖਾਤੇ ਦੇ ਵਿੱਚ ਪੈਸੇ ਆਏ, ਮੈਂ ਉਸ ਵਕਤ ਸੈਲਰ ਦੇ ਵਿੱਚ ਦਿਹਾੜੀ ਕਰਦੀ ਸੀ ਤੇ ਹੱਥ ਵੀ ਮੇਰਾ ਇੰਨਾ ਕੁ ਜ਼ਿਆਦਾ ਤੰਗ ਸੀ ਵੀ ਨਾ ਤਾਂ ਘਰੇ ਸੌਦਾ ਸੀ ਤੇ ਨਾ ਮੇਰੇ ਕੋਲੇ ਇੱਕ ਵੀਹ ਰੁਪਈਆ ਸੀ। ਜਦੋਂ ਮੇਰੇ ਖਾਤੇ 'ਚ ਪੈਸੇ ਆਉਂਦੇ ਆ ਤੇ ਮੈਨੂੰ ਬੈਂਕ ਵੱਲੋਂ ਇੱਕ ਮੈਸੇਜ ਆਉਂਦਾ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਜਦੋਂ ਆਪਾਂ ਨੂੰ ਪੈਸੇ ਆਉਂਦੇ ਤੇ ਬੈਂਕ 'ਚੋਂ ਮੈਸੇਜ ਆਉਂਦਾ ਹੀ ਹੈ। ਬੈਂਕ 'ਚੋਂ ਮੈਸੇਜ ਆਇਆ, ਮੇਰੇ ਖਾਤੇ 'ਚ ਪੈਸੇ ਆ ਗਏ। ਪੈਸੇ ਆ ਗਏ ਤੇ ਮੈਂ ਬੈਂਕ ਦਾ ਮੈਸੇਜ ਜਦੋਂ ਵੇਖਿਆ ਤੇ ਮੈਂ ਨਾ ਵੀ ਮੈਨੂੰ ਐਂ ਜੇ ਹੋਇਆ, ਮੈਂ ਕਿਹਾ ਚਲੋ ਐਵੇਂ ਲੱਗਦਾ ਵੀ ਕਈ ਵਾਰੀ ਵੈਸੇ ਹੀ ਮੈਸੇਜ ਆ ਜਾਂਦਾ ਤੇ ਵੀ ਨਹੀਂ ਪੈਸੇ ਤਾਂ ਕਿੱਥੋਂ ਆਉਣੇ ਸੀ, ਜਦੋਂ ਮੈਨੂੰ ਕਿਤੋਂ ਝਾਕ ਨਹੀਂ ਸੀਗੀ। ਚਲੋ ਮੈਂ ਮੁੰਡੇ ਨੂੰ ਮੈਸੇਜ ਦਿਖਾਇਆ, ਉਹਨੂੰ ਦਿਖਾ, ਉਹਨੂੰ ਦਿਖਾ, ਸਾਰੇ ਆਂਹਦੇ ਤੇਰੇ ਖਾਤੇ 'ਚ ਪੈਸੇ ਆਏ ਆ। ਮੈਂ ਕਿਹਾ ਚਲੋ ਕੋਈ ਨਹੀਂ, ਆਪੇ ਕੋਈ ਗੌਰ ਕਰੂਗਾ ਹੀ ਬੈਂਕ ਵੱਲੋਂ ਮੈਨੂੰ ਕੋਈ ਫੋਨ ਆਊਗਾ ਜੇ ਕਿਸੇ ਦੇ ਗਲਤੀ ਨਾਲ ਗਲਤ ਪਏ ਆ। ਚਲੋ ਬੈਂਕ ਨੇ ਵੀ ਨਾ ਗੌਰ ਕੀਤੀ, ਪੰਜ ਛੇ ਦਿਨ ਲੰਘੇ ਤੇ ਮੈਂ ਬੈਂਕ 'ਚ ਗਈ ਤੇ ਬੈਂਕ 'ਚ ਜਾ ਕੇ ਮੈਂ ਉਹਨਾਂ ਨੂੰ ਕਿਹਾ ਵੀ ਐਂ ਕਰਕੇ, ਮੈਂ ਕਿਹਾ ਵੀ ਮੇਰੇ ਖਾਤੇ 'ਚ ਪੈਸੇ ਆ ਤੇ ਮੈਂ ਕਿਹਾ ਵੀ ਮੈਂ ਕਢਾਉਣੇ ਆ। ਕਹਿੰਦੇ ਕਿ ਵੀ ਕਿੰਨੇ ਕਢਾਉਣੇ ਆ? ਮੈਂ ਕਿਹਾ ਸਾਰੇ ਕਢਾਉਣੇ ਆ। ਤੇ ਮੈਂ ਸਾਰਿਆਂ ਦਾ ਫਾਰਮ ਭਰਾਇਆ ਤੇ ਪੈਸੇ ਕਢਾ ਲਏ। ਪੈਸੇ ਕਢਾ ਲਏ ਤੇ ਉਹ ਜਿਹੜੀ ਔਰਤ ਦੇ ਪੈਸੇ ਆਏ ਸੀ ਉਹ ਵੀ ਮੇਰੇ ਪਿੰਡ ਤੋਂ ਹੀ ਸੀਗੀ ਤੇ ਮੇਰਾ ਤੇ ਉਹਦਾ ਨਾਮ ਰਲ ਗਿਆ। ਨਾਮ ਰਲਣ ਦੇ ਕਾਰਨ ਤੇ ਉਹਨਾਂ ਨੇ ਪੈਸੇ ਗਲਤੀ ਨਾਲ ਮੇਰੇ ਖਾਤੇ 'ਚ ਪਾਤੇ। ਉਸ ਬੁੜੀ ਨੇ ਲੋਨ ਕਰਾਇਆ ਸੀ, ਕੋਈ ਦੁਕਾਨ ਦਕੂਨ ਦਾ ਉਹਦਾ ਕੰਮ ਸੀਗਾ ਵਿਚਾਰੀ ਦਾ, ਕਿਉਂਕਿ ਸਾਡਾ ਪਿੰਡ ਵੱਡਾ, ਮੈਂ ਜਾਣਦੀ ਤਾਂ ਹੈ ਨਹੀਂ ਗੀ। ਤੇ ਉਹ ਕਹਿੰਦੇ ਵੀ ਉਹ ਮਿਸਤਰੀਆਂ ਦੀ ਨੂੰਹ ਆ ਕਿ ਜਿਹਦੇ ਪੈਸੇ ਸੀਗੇ ਤੇਰੇ ਖਾਤੇ 'ਚ ਆ ਗਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਜਦੋਂ ਮੈਂ ਪੈਸੇ ਜਾ ਕੇ ਕਢਾ ਲਏ ਤੇ ਭਾਈ ਬੈਂਕ ਵਾਲੇ ਨਾ, ਮੈਂ ਪੈਸੇ ਕਢਾ ਕੇ ਘਰੇ ਆ ਗਈ ਤੇ ਬੈਂਕ ਵਾਲੇ ਮੇਰੇ ਮਗਰ ਹੀ ਆ ਗਏ। ਉਹਨਾਂ ਨੇ ਉੱਥੇ ਪੈਸੇ ਕਢਾਉਣ ਗਈ ਨੂੰ ਨਹੀਂ ਮੈਨੂੰ ਕਿਹਾ ਵੀ ਪੈਸੇ ਸਾਡੇ ਆ ਜਾਂ ਅਸੀਂ ਗਲਤੀ ਨਾਲ ਪਾਤੇ ਜਾਂ ਇਹ ਪੈਸੇ ਤੇਰੇ ਨਹੀਂ ਗੇ ਤੇ ਵੀ ਤੂੰ ਪੈਸੇ ਲੈ ਕੇ ਕਿਉਂ ਚੱਲੀ ਆ ਤੇ ਵੀ ਜਾਂ ਇਹ ਪੈਸੇ ਤੈਨੂੰ ਕਿੱਥੋਂ ਆਏ ਆ। ਕੋਈ ਉਹਨਾਂ ਨੇ ਪੁੱਛ ਗਿੱਛ ਨਹੀਂ ਕੀਤੀ, ਕੋਈ ਮੈਨੂੰ ਗੱਲ ਨਹੀਂ ਕਹੀ, ਨਾ ਕੋਈ ਵੱਧ ਨਾ ਘੱਟ। ਉਹਨਾਂ ਨੇ ਚੁੱਪ ਕਰਕੇ ਫਾਰਮ ਭਰਿਆ, ਪੈਸੇ ਕੱਢ ਤੇ ਮੈਂ ਘਰੇ ਆ ਗਈ। ਚਾਰ ਗੁੱਟੀਆਂ 'ਚ ਪੈਸੇ ਮੈਂ ਲੈ ਕੇ ਘਰੇ ਆ ਗਈ। ਜਦੋਂ ਮੈਂ ਘਰੇ ਆ ਗਈ ਤੇ ਮੁੜ ਕੇ ਮਗਰ ਹੀ ਮੇਰੇ ਉਹ ਆ ਗਏ ਪੰਜ ਚਾਰ ਜਣੇ ਇਕੱਠੇ ਹੋ ਕੇ। ਜਦੋਂ ਮਗਰ ਹੀ ਆ ਗਏ ਤੇ ਮੈਨੂੰ ਕਹਿੰਦੇ ਕਿ ਵੀ ਇਹ ਪੈਸੇ ਮੈਡਮ ਤੁਹਾਡੇ ਨਹੀਂ ਗੇ। ਤੇ ਮੈਂ ਕਿਹਾ, ਸਰ ਕਿਉਂ, ਸਾਡੇ ਕਿਉਂ ਨਹੀਂ ਗੇ? ਕਹਿੰਦੇ, ਨਹੀਂ, ਇਹ ਪੈਸੇ ਤੁਹਾਡੇ ਨਹੀਂ ਗੇ। ਤੇ ਕਹਿੰਦੇ ਵੀ ਇਹ ਤਾਂ ਪੈਸੇ ਮਤਲਬ ਕਿ ਕਿਸੇ ਲੇਡੀਜ਼ ਦੇ ਹੋਰ ਆ ਤੇ ਵੀ ਅਸੀਂ ਗਲਤੀ ਨਾਲ ਤੁਹਾਡੇ ਖਾਤੇ 'ਚ ਪਾਤੇ। ਤੁਸੀਂ ਨਾ ਸੱਚ ਕਰਕੇ ਜਾਣਿਓ, ਮੈਂ ਚੁੱਪ ਚਾਪ ਪੈਸੇ ਉਹਨਾਂ ਨੂੰ ਸਾਰੇ ਦੇ ਸਾਰੇ, ਚਾਰੇ ਗੁੱਟੀਆਂ ਰਬੜਾਂ ਚੜ੍ਹੀਆਂ, ਉਵੇਂ ਹੀ ਪੈਸੇ ਮੈਂ ਉਹਨਾਂ ਨੂੰ ਫੜਾਤੇ। ਮੈਂ ਇੱਕ ਰੁਪਈਆ ਨਹੀਂ ਰੱਖਿਆ ਉਹਨਾਂ ਦੇ ਵਿੱਚੋਂ। ਫਿਰ ਜਦੋਂ ਸਾਡੇ ਪਿੰਡ 'ਚ ਗੱਲ ਉੱਡੀ ਵੀ ਹਾਂ ਉਹਦੇ ਖਾਤੇ 'ਚ ਐਂ ਕਰਕੇ ਪੈਸੇ ਆ ਗਏ ਸੀ, ਤੇ ਮੈਨੂੰ ਸਾਰੇ ਕਹਿਣ ਲੱਗੇ, ਤੂੰ ਸਾਨੂੰ ਦੱਸਦੀ, ਤੂੰ ਕਾਹਤੋਂ ਦਿੱਤੇ, ਤੂੰ ਸਾਨੂੰ ਤਾਂ ਦੱਸਦੀ ਵੀ ਮੇਰੇ ਖਾਤੇ 'ਚ ਪੈਸੇ ਆਏ ਆ, ਤੂੰ ਦੇਣੇ ਨਹੀਂ ਸੀ, ਤੂੰ ਮੋੜਨੇ ਨਹੀਂ ਸੀ। ਮੈਂ ਕਿਹਾ ਨਹੀਂ, ਐਵੇਂ ਨਹੀਂ ਕਰਨਾ ਚਾਹੀਦਾ। ਉਹ ਪੈਸੇ ਅਗਲੇ ਨੇ ਕੀ ਪਤਾ ਕਿਵੇਂ ਚੱਕੇ ਸੀ, ਅਗਲੇ ਦੇ ਪ੍ਰੂਫ ਲੱਗੇ ਸੀ। ਤੇ ਕਹਿੰਦੇ ਆਪੇ ਬੈਂਕ ਮੈਨੇਜਰ ਨੂੰ ਖਿੱਚਦੇ, ਤੈਨੂੰ ਕੀ ਟੈਨਸ਼ਨ ਸੀ, ਤੂੰ ਤਾਂ ਆਪਦੇ ਖਾਤੇ 'ਚੋਂ ਕਢਾਏ ਸੀਗੇ। ਮੈਂ ਕਿਹਾ ਨਹੀਂ, ਆਪਾਂ ਇਹ ਬੇਈਮਾਨੀ ਨਹੀਂ ਕਰਨੀ ਗੀ, ਕਿਉਂਕਿ ਪਰਮਾਤਮਾ ਨੇ ਜ਼ਿੰਦਗੀ ਦਿੱਤੀ, ਉਹਨੇ ਸੁਆਸੇ ਦਿੱਤੇ, ਉਹਦਾ ਕੀ ਪਤਾ ਉਹਨੇ ਕਦੋਂ ਆਵਾਜ਼ ਮਾਰ ਲੈਣੀ ਆ। ਆਪਾਂ ਕਾਹਨੂੰ ਬੇਈਮਾਨੀ ਕਰਨੀ ਆ? ਮੈਂ ਕਿਹਾ ਇੱਕ ਸਿਰਫ ਪੈਸਿਆਂ ਪਿੱਛੇ, ਮੈਂ ਕਿਹਾ ਕੀ ਪਤਾ ਉਹ ਕਿਵੇਂ ਆਏ, ਚੱਕੇ ਸੀ ਵਿਚਾਰੀ ਨੇ ਤੇ ਕਿੱਧਰ ਲੱਗਦੇ ਮੇਰੇ। ਮੈਂ ਕਿਹਾ ਨਹੀਂ, ਆਪਾਂ ਇਹ ਕੰਮ ਨਹੀਂ ਕਰ ਸਕਦੇ। ਸੋ ਮੇਰੇ ਕਹਿਣ ਦਾ ਮਤਲਬ ਆ ਵੀ ਜਿਹੜੇ ਲੋਕ ਕਹਿ ਦਿੰਦੇ ਆ ਵੀ ਬਿੱਲੀਆਂ ਅੱਖਾਂ ਵਾਲਾ ਬੰਦਾ ਖੋਟਾ ਹੁੰਦਾ, ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨ ਹੁੰਦਾ, ਮੈਂ ਨਹੀਂ ਇਸ ਗੱਲ ਨੂੰ ਮੰਨਦੀ, ਕਿਉਂਕਿ ਪਰਮਾਤਮਾ ਸਭ ਦੇ ਹਿਰਦੇ 'ਚ ਵੱਸਦਾ। ਬਿੱਲੀਆਂ ਅੱਖਾਂ ਵਾਲਾ ਬੰਦਾ ਜ਼ਰੂਰੀ ਨਹੀਂ ਹੁੰਦਾ ਵੀ ਖੋਟਾ ਹੁੰਦਾ। ਜੇ ਕਿਸੇ ਨੇ ਖੋਟ ਪੂਰਾ ਕਰਨਾ ਤੇ ਉਹ ਕਾਲੀਆਂ ਅੱਖਾਂ ਵਾਲਾ ਵੀ ਕਰ ਲੈਂਦਾ, ਤੇ ਜੇ ਕਿਸੇ ਨੇ ਨਹੀਂ ਕਰਨਾ ਤੇ ਉਹ ਭਾਵੇਂ ਜਿਵੇਂ ਦੀਆਂ ਅੱਖਾਂ ਵਾਲਾ ਮਰਜ਼ੀ ਹੋਵੇ। ਤਾਂ ਇੱਕ ਬਲੇਮ ਲੱਗਿਆ ਹੋਇਆ ਵੀ ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨੀ ਕਰਦਾ, ਪਰ ਮੈਂ ਨਹੀਂ ਮੰਨਦੀ, ਕਿਉਂਕਿ ਸਾਡੇ ਸਾਰੇ ਖਾਨਦਾਨ ਦੀਆਂ ਹੀ ਅੱਖਾਂ ਬਿੱਲੀਆਂ ਏ। ਜਿਵੇਂ ਮੇਰੇ ਮਾਮੇ ਹੋ ਗਏ, ਮੇਰੀਆਂ ਮਾਸੀਆਂ ਹੋ ਗਈਆਂ, ਮੇਰੇ ਚਾਚੇ ਤਾਇਆਂ ਦੇ ਪੋਤੇ ਹੋ ਗਏ, ਮੇਰੇ ਭਤੀਜੇ ਭਤੀਜੀਆਂ ਹੋ ਗਏ, ਮੇਰੇ ਭਾਣਜੇ ਹੋ ਗਏ, ਮੇਰੇ ਨਾਨਕੇ ਸਾਰੇ ਹੀ ਬਿੱਲੀਆਂ ਅੱਖਾਂ ਵਾਲੇ। ਮੇਰੇ ਗਾਂਹ ਭੂਆ ਦੇ ਦੋਹਤੇ ਦੋਹਤੀਆਂ, ਪੋਤੇ ਪੋਤੀਆਂ, ਸਭ ਦੀਆਂ ਹੀ ਅੱਖਾਂ ਬਿੱਲੀਆਂ ਏ। ਸਾਡੇ ਕੋਈ ਵੀ ਕਾਲੀਆਂ ਅੱਖਾਂ ਵਾਲਾ ਨਹੀਂ ਗਾ। ਸਾਰੇ ਮੇਰੀਆਂ ਭੂਆ ਦੀਆਂ ਵੀ ਅੱਖਾਂ ਬਿੱਲੀਆਂ ਸੀਗੀਆਂ, ਹੁਣ ਤਾਂ ਚਲੋ ਉਹ ਹੈ ਨਹੀਂ ਗੀਆਂ। ਤੇ ਮੇਰੇ ਡੈਡੀ ਦੀਆਂ ਵੀ ਅੱਖਾਂ ਬਿੱਲੀਆਂ ਤੇ ਗਾਂਹ ਮੇਰੇ ਚਾਚਿਆਂ ਦੀਆਂ ਵੀ ਅੱਖਾਂ ਬਿੱਲੀਆਂ। ਇੱਕ ਪਾਪਾ ਤੇ ਚਾਚਾ ਤਾਂ ਮੇਰੇ ਜੌੜੇ ਆ, ਉਹਦੀਆਂ ਵੀ ਅੱਖਾਂ ਮੇਰੇ ਚਾਚੇ ਦੀਆਂ ਬਿੱਲੀਆਂ ਤੇ ਮੇਰੇ ਭਾਪੇ ਦੀਆਂ ਵੀ। ਤੇ ਜਿਹੜਾ ਮੇਰਾ ਚਾਚੇ ਮੇਰੇ ਚਾਚੇ ਦੋ ਹੈਗੇ ਆ, ਤੇ ਮੇਰਾ ਭਾਪੇ ਦੀ ਤਾਂ ਚਲੋ ਡੈੱਥ ਹੋ ਗਈ, ਤੁਹਾਨੂੰ ਪਤਾ ਹੀ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਚਲੋ ਮੈਂ ਤਾਂ ਵੀ ਦੱਸ ਦਿਆਂ ਹਨਾ। ਤੇ ਪਰ ਮੈਂ ਕਹਿੰਦੀ ਆ ਵੀ ਨਹੀਂ, ਬੰਦਾ ਬੇਈਮਾਨ ਨਹੀਂ ਹੋਣਾ ਚਾਹੀਦਾ, ਨਹੀਂ ਹੁੰਦਾ ਬੇਈਮਾਨ। ਕੋਈ ਹੋ ਸਕਦਾ ਜਿਹਦਾ ਮੂਲੋਂ ਜ਼ਮੀਰ ਮਰਿਆ ਹੋਵੇ, ਜਿਹੜੇ ਬੰਦੇ ਦੇ ਐਡੇ ਹਾਲਾਤ ਮਾੜੇ ਆ, ਉਹ ਬੰਦਾ ਬੇਈਮਾਨ ਹੋ ਵੀ ਸਕਦਾ। ਪਰ ਮੈਂ ਫੇਰ ਵੀ ਬੇਈਮਾਨ ਨਹੀਂ ਹੋਈ। ਮੈਨੂੰ ਲੋਕ ਕਹਿਣ ਤੂੰ ਸੌਦੇ ਜੋਗੇ ਜੋਗੇ ਤਾਂ ਰੱਖਦੀ, ਤੂੰ ਉਹਨਾਂ ਨੂੰ ਕਹਿੰਦੀ ਵੀ ਮੈਨੂੰ ਦੋ ਚਾਰ ਹਜ਼ਾਰ ਤਾਂ ਦੇ ਕੇ ਜਾਓ, ਤੂੰ ਉਹਨਾਂ ਨੂੰ ਕਹਿੰਦੀ ਪੰਜ ਸੱਤ ਹਜ਼ਾਰ ਤਾਂ ਦੇ ਕੇ ਜਾਓ, ਤੂੰ ਇੱਕ ਗੁੱਟੀ ਰੱਖ ਲੈਂਦੀ, ਤੂੰ ਤਿੰਨ ਗੁੱਟੀਆਂ ਮੋੜ ਦਿੰਦੀ, ਤੂੰ ਕਹਿੰਦੀ ਮੈਂ ਤਾਂ ਇੰਨੀ ਹੀ ਲਿਆਈ ਆ। ਮੈਂ ਕਿਹਾ ਨਹੀਂ, ਮੈਨੂੰ ਸੱਚੀ ਸੱਚ ਕਰਕੇ ਜਾਣਿਓ, ਮੈਨੂੰ ਰੱਬ ਦੇ ਰੰਗਾਂ ਤੋਂ ਇੰਨਾ ਡਰ ਲੱਗਦਾ, ਮੈਂ ਇੰਨਾ ਕੁ ਰੱਬ ਤੋਂ ਡਰਦੀ ਹਾਂ ਨਾ, ਇੰਨਾ ਕੁ ਰੱਬ ਤੋਂ ਡਰਦੀ ਹਾਂ ਵੀ ਮੈਨੂੰ ਐਂ ਹੁੰਦਾ ਵੀ ਇੱਥੋਂ ਆਏਂ ਆਏਂ ਨਾ ਗੱਲ ਹੋ ਜਾਏ, ਇੱਥੋਂ ਆਏਂ ਨਾ ਹੋ ਜਾਏ, ਵੀ ਰੱਬ ਉੱਤੇ ਦੇਖਦਾ ਮੇਰੇ ਹਰ ਗੱਲ ਤੇ। ਮੇਰੇ ਮਨ 'ਚ ਇਹੀ ਗੱਲ ਆਉਂਦੀ, ਮੈਂ ਕਹਿੰਦੀ ਨਹੀਂ, ਰੱਬ ਦੇਖਦਾ ਵਾ। ਕੋਈ ਵੀ ਗੱਲ ਮੈਂ ਸੋਚਾਂ, ਮੈਂ ਕਹਿੰਦੀ ਨਹੀਂ ਨਹੀਂ, ਰੱਬ ਦੇਖਦਾ ਏ। ਤੇ ਮੇਰੇ ਮਾਂ ਪਿਓ ਨੇ ਸਾਨੂੰ ਇਹੀ ਗੱਲ ਸਿਖਾਈ ਆ ਵੀ ਮੇਰੇ ਪਿਓ ਨੇ ਵੀ, ਮੇਰੀ ਮਾਂ ਨੇ ਵੀ, ਵੀ ਪੁੱਤ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਨਾਲ ਠੱਗੀ ਨਹੀਂ ਕਰਨੀ, ਕਿਸੇ ਨਾਲ ਚਲਾਕੀ ਨਹੀਂ ਖੇਡਣੀ।
ਕਦੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਤੁਸੀਂ ਮੰਗ ਕੇ ਲੈ ਲਓ, ਪਰ ਕਿਸੇ ਨਾਲ ਠੱਗੀ ਨਾ ਕਰੋ, ਕਿਸੇ ਨਾਲ ਧੋਖਾ ਨਾ ਕਰੋ, ਕਿਸੇ ਨਾਲ ਚਲਾਕੀ ਨਾ ਕਰੋ, ਕਿਸੇ ਨਾਲ ਬੇਈਮਾਨੀ ਨਾ ਕਰੋ। ਮੇਰੇ ਪਿਓ ਦਾ ਇਹ ਕਹਿਣਾ ਹੁੰਦਾ ਸੀ, ਮੇਰੇ ਪਿਓ ਨੇ ਕਹਿਣਾ, ਜੇ ਤੁਸੀਂ ਸਾਗ ਵੀ ਤੋੜਨਾ ਨਾ, ਤੁਸੀਂ ਸਾਗ ਵੀ ਅਗਲੇ ਨੂੰ ਪੁੱਛ ਕੇ ਤੋੜੋ, ਤੁਸੀਂ ਸਾਗ ਵੀ ਅਗਲੇ ਦੇ ਖੇਤੋਂ ਨਾ ਚੋਰੀ ਚੀਰਨੀ ਨਾ ਤੋੜੋ ਜਾ ਕੇ। ਜੇ ਜੱਟ ਜ਼ਿਮੀਂਦਾਰ ਨੇ ਆ ਕੇ ਤੁਹਾਨੂੰ ਆਵਾਜ਼ ਦੇਤੀ ਤੇ ਤੁਹਾਡੇ ਲੱਫੜ ਡਾਂਗ ਵੱਜੀ ਬਰੋਬਰ ਸਮਝ ਲਓ, ਚਾਹੇ ਲੱਫੜ ਵੱਜੇ ਬਰੋਬਰ ਸਮਝ ਲਓ, ਤੇ ਵੀ ਚੋਰੀ ਚੀਜ਼ ਤੋੜਨ ਦਾ ਐਡਾ ਗੁਨਾਹ ਹੁੰਦਾ। ਮੈਂ ਕਹਿੰਦੀ ਹਾਂ, ਜਿਹੋ ਜਿਹਾ ਮੇਰਾ ਮਾਂ ਪਿਓ ਸੀਗਾ, ਸਭ ਦੇ ਹੀ ਹੋਣ। ਸਾਡੇ ਮਾਂ ਪਿਓ ਨੇ ਸਾਨੂੰ ਇਹੀ ਸੁਮੱਤ ਮੈਂ ਆਪਦੇ ਬੱਚਿਆਂ ਨੂੰ ਦਿੰਦੀ ਹੁੰਦੀ, ਮੈਂ ਇਹਨਾਂ ਨੂੰ ਵੀ ਇਹੀ ਸਿੱਖਿਆ ਦਿੰਦੀ ਹੁੰਦੀ ਹਾਂ ਵੀ ਪੁੱਤ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ। ਬੇਈਮਾਨੀ ਦਾ ਤਾਂ ਇੱਕ ਰੁਪਈਆ ਨਹੀਂ ਘਰੇ ਆਉਣਾ ਚਾਹੀਦਾ, ਠੱਗੀ ਦਾ ਇੱਕ ਰੁਪਈਆ ਨਹੀਂ ਘਰੇ ਆਉਣਾ ਚਾਹੀਦਾ। ਜੇ ਕਿਸੇ ਤੋਂ ਚੀਜ਼ ਲੈਣੀ ਆ, ਮੰਗ ਕੇ ਲੈ ਲਓ। ਭਰੇ ਘਰਾਂ ਦੇ ਵਿੱਚ ਆਪਾਂ ਫਿਰਦੇ, ਯਕੀਨ ਬਣਾਉਣਾ ਬਹੁਤ ਔਖਾ ਹੈ ਅਤੇ ਯਕੀਨ ਗਵਾ ਤਾਂ ਅਗਲਾ ਇੱਕ ਮਿੰਟ 'ਚ ਲੈਂਦਾ। ਹੁਣ ਜਿੱਥੇ ਜਿੱਥੇ ਮੈਂ ਕੰਮ ਕਰਦੀ ਹਾਂ, ਪਿੱਛੇ ਵੀ ਅਸੀਂ ਜਦੋਂ ਕੰਮ ਕਰਦੇ ਹੁੰਦੇ ਸੀਗੇ, ਅਗਲਿਆਂ ਦੇ ਘਰਾਂ ਦੇ ਵਿੱਚ ਐਂ ਪੈਸਾ ਧੇਲਾ ਪਿਆ ਰਹਿਣਾ, ਜੇ ਲੀੜਾ ਲੱਤਾ ਧੋਣਾ, ਲੀੜਿਆਂ ਦੇ ਵਿੱਚੋਂ, ਗੀਝਿਆਂ ਦੇ ਵਿੱਚੋਂ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਈਆ ਨਿਕਲ ਆਉਣਾ। ਕਦੇ ਕੋਈ ਛਾਪਾਂ ਛੱਲੇ ਹੱਥ ਲੱਗ ਜਾਣੇ ਵੀ ਇੱਥੇ ਪਏ ਆ, ਇੱਥੇ ਪਏ, ਵੇਖ ਲੈਣੇ ਟੇਬਲਾਂ 'ਤੇ ਲਾ ਕੇ ਜਾਂ ਬਾਰੀਆਂ 'ਚ ਭੁੱਲ ਜਾਣੇ। ਕਈ ਵਾਰੀ ਅਗਲਾ ਵਿਸ਼ਵਾਸ ਕਰਨ ਮਾਰਾ ਵੀ ਵੇਖ ਲੈਂਦਾ ਵੀ ਚਲੋ ਵੇਖ ਜੇ ਵੀ ਹੈ ਨਾ ਇਹ ਕਿੰਨੇ ਕੁ ਇਮਾਨਦਾਰ ਆ। ਅਤੇ ਪਰ ਆਪਾਂ ਜਿੰਨਾ ਵੀ ਪਿੱਛੇ ਵੀ ਜੋ ਕੰਮ ਕਰੇ, ਆਪਾਂ ਇਮਾਨਦਾਰੀ ਨਾਲ ਕਰੇ, ਅਤੇ ਆਪਾਂ ਹੁਣ ਵੀ ਜਿੱਥੇ ਕੰਮ ਕਰਦੇ ਹਾਂ, ਘਰਾਂ ਦੇ ਵਿੱਚ ਜਿਹਦੇ ਵੀ ਕਰਦੇ, ਕਿਤੇ ਵੀ ਜਾ ਵੜ ਕੇ ਆਪਾਂ ਅਗਲੇ ਨੂੰ ਆਪਦਾ ਘਰ ਸਮਝ ਕੇ ਕੰਮ ਕਰਦੇ ਹਾਂ। ਆਪਾਂ ਕਦੇ ਕਿਸੇ ਨਾਲ ਬੇਈਮਾਨੀ ਨਹੀਂ ਕੀਤੀ, ਕਿਸੇ ਨਾਲ ਠੱਗੀ ਨਹੀਂ ਕੀਤੀ, ਕਿਸੇ ਨਾਲ ਧੋਖਾ ਨਹੀਂ ਕੀਤਾ। ਆਪਾਂ ਮੰਗ ਕੇ ਚੀਜ਼ ਲੈ ਲਈਦੀ। ਐਂ ਨਹੀਂ ਵੀ ਹੁਣ ਗਰੀਬੀ ਘਰੋਂ ਨਿਕਲ ਗਈ ਆ, ਗਰੀਬੀ ਅੱਜ ਵੀ ਬਥੇਰੀ ਆ, ਗਰੀਬੀ ਪਹਿਲਾਂ ਵੀ ਬਥੇਰੀ ਵੇਖੀ ਆ, ਪਰ ਸਤਿਗੁਰੂ ਦੀ ਕਿਰਪਾ ਐਡੀ ਰਹੀ ਆ, ਪਰ ਆਹ ਹਿਰਦੇ ਦੇ ਵਿੱਚੋਂ ਬੇਈਮਾਨੀ ਨਹੀਂ ਕੀਤੀ। ਮੇਰੀ ਮਾਂ ਵੀ ਐਵੇਂ ਕਰਦੀ ਸੀ, ਉਹ ਵੀ ਨਹੀਂ ਬੇਈਮਾਨੀ ਕਰਦੀ। ਜਿਹੜੀ ਮੇਰੇ ਕੋਲ ਪੇਟੀ ਆ, ਇਹ ਸੱਤ ਫੁੱਟੀ ਪੇਟੀ ਆ, ਤਿੰਨ ਜਣੇ ਅਸੀਂ ਖੋਲ੍ਹਦੇ ਆ, ਦੋ ਜਣੇ ਅਸੀਂ ਖੋਲ੍ਹਦੇ ਹਾਂ ਅਤੇ ਇਕੱਲਾ ਬੰਦਾ ਪੇਟੀ ਖੋਲ੍ਹ ਨਹੀਂ ਸਕਦਾ। ਅਤੇ ਮੇਰੀ ਮਾਂ ਕਿਸੇ ਦੇ ਘਰੇ ਕੰਮ ਕਰਦੀ ਸੀਗੀ, ਜਿਹੜੀ ਮੈਨੂੰ ਆਹ ਪੇਟੀ ਮੇਰੀ ਮਾਂ ਨੇ ਦਿੱਤੀ ਆ, ਅਤੇ ਹੁਣ ਮੈਂ ਇਹਨੂੰ ਸਾਂਭ ਸਾਂਭ ਰੱਖਦੀ ਵੀ ਮੇਰੀ ਮਾਂ ਦੀ ਨਿਸ਼ਾਨੀ। ਜਿਹੜੀ ਪੇਟੀ ਮੇਰੀ ਮਾਂ ਨੇ ਮੈਨੂੰ ਦਿੱਤੀ ਆ, ਕਿਸੇ ਦੇ ਘਰੇ ਮੇਰੀ ਮਾਂ ਕੰਮ ਕਰਦੀ ਸੀਗੀ ਅਤੇ ਉਹਨਾਂ ਦਾ ਪੰਜਾਹ ਹਜ਼ਾਰ ਰੁਪਈਆ ਡਿੱਗਿਆ ਕਿਸੇ ਉਹਲੇ ਸਾਈਡ 'ਤੇ ਡਿੱਗਿਆ ਕਿਤੇ, ਮੇਰੀ ਮਾਂ ਨੂੰ ਥਿਆ ਗਿਆ ਅਤੇ ਮੇਰੀ ਮਾਂ ਨੇ ਉਹ ਪੈਸੇ ਝੋਲੀ 'ਚ ਰੱਖ ਲਏ ਅਤੇ ਭਾਂਡੇ ਮਾਂਜੇ, ਕੱਪੜੇ ਧੋਤੇ ਅਤੇ ਪੈਸੇ ਉਵੇਂ ਰੱਖੀ ਰੱਖੇ। ਨਹੀਂ ਉਹ ਘਰੇ ਵੀ ਆ ਕੇ ਰੱਖ ਕੇ ਜਾ ਸਕਦੀ ਸੀ, ਜਦੋਂ ਉਹ ਜ਼ਿਮੀਂਦਾਰਨੀ ਤਾਂ ਘਰੇ ਹੈ ਨਹੀਂ ਸੀਗੀ। ਅਤੇ ਚਲੋ ਜਦੋਂ ਹੋਈ ਕੀਤੀ ਗੱਲ ਅਤੇ ਭਾਈ ਉਹ ਆ ਗਈ ਅਤੇ ਮੇਰੀ ਮਾਂ ਉਹਨੂੰ ਕਹਿੰਦੀ ਵੀ ਐਂ ਕਰਕੇ ਕਹਿੰਦੀ ਆ ਪੈਸੇ ਵੀ ਮੈਨੂੰ ਥਿਆਏ ਆ। ਅਤੇ ਉਹ ਕਹਿੰਦੀ, ਭੈਣੇ, ਕਹਿੰਦੀ ਜੇ ਤੂੰ ਪੈਸੇ ਮੈਨੂੰ ਨਾ ਦਿੰਦੀ ਅਤੇ ਕਹਿੰਦੀ ਮੇਰੀ ਬੇਇੱਜ਼ਤੀ ਹੋ ਜਾਣੀ ਸੀ। ਉਹ ਆਪਦੀ ਰਿਸ਼ਤੇਦਾਰੀ ਦੇ ਵਿੱਚ ਆਈ ਸੀਗੀ, ਜਿਵੇਂ ਆਪਦੀ ਭੈਣ ਦੇ ਘਰੇ ਆਈ ਸੀ, ਭੈਣ ਉਹਦੀ ਬਾਹਰ ਸੀ ਅਤੇ ਉਹਦਾ ਭਣਵੱਜਾ ਅਤੇ ਉਹ ਦੋਨੇ ਆਏ ਹੋਏ ਸੀ, ਉਹਨਾਂ ਦੀ ਕੋਠੀ ਪੈਂਦੀ ਸੀਗੀ। ਅਤੇ ਉਹ ਕਹਿੰਦੀ ਹੈ ਕਿ ਭੈਣ ਜੀ, ਜੇ ਤੂੰ ਪੈਸੇ ਮੈਨੂੰ ਨਾ ਦਿੰਦੀ, ਕਹਿੰਦੀ ਮੇਰੇ ਮੇਰੇ ਭਣਵੱਜੇ ਦੇ ਅਤੇ ਮੇਰੀ ਭੈਣ ਦੇ ਚਿੱਤ 'ਚ ਜਾਣੀ ਸੀ ਵੀ ਇਹ ਬੇਈਮਾਨ ਹੋ ਗਈ, ਅਤੇ ਕਹਿੰਦੀ ਮੈਨੂੰ ਕਾਹਦੀ ਘਾਟ ਆ ਵੀ ਮੈਂ ਪੈਸੇ ਕੀ ਕਰਨੇ ਸੀ। ਕਹਿੰਦੀ ਭੈਣੇ ਤੇਰਾ ਬਹੁਤ ਧੰਨਵਾਦ। ਕਹਿੰਦੀ ਤੂੰ ਨਾ ਤਾਂ ਮੇਰੀ ਮਾਂ ਨੂੰ ਉਹਨੇ ਸੂਟ ਲੈ ਕੇ ਦਿੱਤਾ, ਨਾਲੇ ਉਹਨੇ ਸ਼ੋਲ ਲੈ ਕੇ ਦਿੱਤਾ, ਨਾਲੇ ਉਹਨੇ ਬੂਟ ਲੈ ਕੇ ਦਿੱਤੇ, ਅਤੇ ਨਾਲੇ ਮੇਰੀ ਮਾਂ ਨੂੰ ਕਹਿੰਦੀ ਵੀ ਤੂੰ ਆਹਨੀ ਹੁੰਦੀ ਮੈਂ ਕੁੜੀ ਦਾ ਸਮਾਨ ਦੇਣਾ, ਕੁੜੀ ਦਾ ਸਮਾਨ ਦੇਣਾ, ਕਹਿੰਦੀ ਤੈਨੂੰ ਕਿਹੜੀ ਚੀਜ਼ ਚਾਹੀਦੀ ਮੈਨੂੰ ਦੱਸੀ। ਕਹਿੰਦੀ ਜੇ ਤੂੰ ਸਾਰਿਆਂ 'ਤੇ ਬੇਈਮਾਨ ਹੋ ਜਾਂਦੀ ਅਤੇ ਕਹਿੰਦੀ ਫੇਰ ਮੈਂ ਕੀ ਕਰਦੀ। ਅਤੇ ਕਹਿੰਦੀ ਚੱਲ ਹਜੇ ਤਾਂ ਤੂੰ ਕਹਿੰਦੀ ਸਾਰੇ ਮੈਨੂੰ ਮੋੜ ਤੇ, ਅਤੇ ਕਹਿੰਦੀ ਵੀ ਮੈਂ ਤਾਂ ਤੇਰਾ ਧੰਨਵਾਦ ਕਰਦੀ, ਕਹਿੰਦੀ ਜ਼ਿੰਦਗੀ ਭਰ ਨਹੀਂ ਭੁੱਲਦੀ ਤੇਰਾ ਅਹਿਸਾਨ। ਕਹਿੰਦੀ ਵੀ ਨਿੱਕੀ ਜਿਹੀ ਗੱਲ ਪਿੱਛੇ ਸਾਡੇ ਘਰੇ ਫਰਕ ਪੈ ਜਾਂਦਾ।
ਚਲੋ ਉਹਨੇ ਮੇਰੀ ਮੰਮੀ ਨੂੰ ਜਦੋਂ ਐਂ ਕਿਹਾ ਤੇ ਮੇਰੀ ਮੰਮੀ ਆਂਹਦੀ ਵੀ ਮੈਂ ਤਾਂ ਪੇਟੀ ਦੇਣੀ ਆ ਕੁੜੀ ਨੂੰ ਕਹਿੰਦੀ। ਤੇ ਫਿਰ ਉਹਨੇ ਨਾ ਉਹਨਾਂ ਟਾਈਮਾਂ 'ਚ ਇਸ ਗੱਲ ਨੂੰ ਹੋ ਗਏ ਹੋਣਗੇ ਸਤਾਰਾਂ ਅਠਾਰਾਂ ਸਾਲ ਹੋ ਗਏ ਜਦੋਂ ਮੈਨੂੰ ਪੇਟੀ ਦਿੱਤੀ ਹੈ ਮੇਰੀ ਮੰਮੀ ਨੇ। ਤੇ ਉਸ ਟਾਈਮ ਦੇ ਵਿੱਚ ਇਹ ਪੇਟੀ ਪੈਂਤੀ ਛੱਤੀ ਸੌ ਦੀ ਬਣੀ ਸੀਗੀ। ਸੱਤ ਫੁੱਟੀ ਪੇਟੀ ਪੈਂਤੀ ਛੱਤੀ ਸੌ ਦੀ ਸਾਈ ਤੇ ਬਣਵਾ ਕੇ ਉਹ ਬੁੜੀ ਨੇ ਮੇਰੀ ਮੰਮੀ ਨੂੰ ਪੇਟੀ ਦਿੱਤੀ, ਦੋ ਬਿਸਤਰੇ ਦਿੱਤੇ, ਪੰਜ ਸੱਤ ਭਾਂਡੇ ਦਿੱਤੇ। ਫਿਰ ਮੇਰੀ ਮਾਂ ਮੈਨੂੰ ਸਮਾਨ ਦੇ ਕੇ ਗਈ, ਕਹਿੰਦੀ ਲੈ ਲੈ ਲਾ ਕੇ ਵੀ ਆਹ ਉਹਨਾਂ ਨੇ ਦਿੱਤੇ ਆ। ਮੇਰੀ ਮਾਂ ਕੰਮ ਕਰਦੀ ਹੁੰਦੀ ਸੀ ਪਿੰਡ 'ਚ। ਤੇ ਪਰ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਵੀ ਕਿਸੇ ਨਾਲ ਬੇਈਮਾਨੀ ਨਾ ਕਰਿਆ ਕਰੋ, ਕਿਸੇ ਨਾਲ ਠੱਗੀ ਨਾ ਕਰਿਆ ਕਰੋ, ਕਿਸੇ ਨਾਲ ਧੋਖਾ ਨਾ ਕਰਿਆ ਕਰੋ। ਜੇ ਇਨਸਾਨ ਨਹੀਂ ਦੇਖਦਾ, ਕਮ ਸੇ ਕਮ ਉੱਤੇ ਰੱਬ ਤਾਂ ਦੇਖਦਾ, ਰੱਬ ਤੋਂ ਡਰਿਆ ਕਰੋ। ਜੇ ਇਨਸਾਨਾਂ ਨੂੰ ਆਪਾਂ ਨਹੀਂ ਕੁਛ ਵਿੱਥਦੇ, ਪਰਮਾਤਮਾ ਦਾ ਕੈਮਰਾ ਚੌਵੀ ਘੰਟੇ ਚੱਲਦਾ ਤੇ ਪਰਮਾਤਮਾ ਦੇ ਰੰਗਾਂ ਤੋਂ ਜ਼ਰੂਰ ਡਰਿਆ ਕਰੋ। ਕਦੇ ਵੀ ਐਂ ਨਾ ਸੋਚਿਆ ਕਰੋ ਵੀ ਸਾਨੂੰ ਕਿਹੜਾ ਕੋਈ ਦੇਖਦਾ, ਕਿਉਂਕਿ ਜਿਹੜਾ ਰੱਬ ਦਾ ਕੈਮਰਾ ਚੌਵੀ ਘੰਟੇ ਆਪਣੇ ਤੇ ਘੁੱਕਦਾ, ਆਪਣੇ ਸੁੱਤਿਆਂ ਪਿਆਂ ਤੇ ਵੀ ਘੁੱਕਦਾ, ਆਪਣੇ ਜਾਗਦਿਆਂ ਤੇ ਵੀ ਘੁੱਕਦਾ। ਅਸੀਂ ਅੱਜ ਤੀਕਰ ਕਿਸੇ ਨਾਲ ਬੇਈਮਾਨੀ ਨਹੀਂ ਕੀਤੀ। ਹਰ ਇੱਕ ਇਨਸਾਨ ਐਵੇਂ ਕਹਿੰਦਾ ਹੁੰਦਾ ਵਾ, ਪਰ ਪਰਮਾਤਮਾ ਦੀ ਨਿਗਾਹ 'ਚ ਬੰਦਾ ਸਹੀ ਹੋਣਾ ਚਾਹੀਦਾ ਵਾ। ਪਰ ਇਹ ਨਹੀਂ ਪਤਾ ਆਪਾਂ ਜਿਹੜੇ ਇਸ ਟਾਈਮ ਦੇ ਵਿੱਚ ਆਪਾਂ ਭੋਗ ਰਹੇ ਹਾਂ, ਹੋ ਸਕਦਾ ਆਪਾਂ ਪਿਛਲੇ ਟਾਈਮ 'ਚ ਕਿਸੇ ਨਾਲ ਕੋਈ ਠੱਗੀ ਧੋਖਾ ਕੀਤਾ ਹੋਵੇ। ਤੇ ਪਰ ਇਸ ਇਸ ਆਹ ਜਨਮ ਆ ਜਿਹੜਾ ਜਿੰਨਾ ਚਿਰ ਜਦੋਂ ਦੀ ਮੇਰੀ ਸੁਰਤ ਸੰਭਲੀ ਆ, ਮੈਂ ਕਹਿੰਦੀ ਵੀ ਮੈਂ ਅੱਜ ਤੀਕਰ ਕਿਸੇ ਨਾਲ ਬੇਈਮਾਨੀ ਨਹੀਂ ਕੀਤੀ, ਕਿਸੇ ਨਾਲ ਠੱਗੀ ਨਹੀਂ ਮਾਰੀ, ਕਿਸੇ ਨਾਲ ਚਲਾਕੀ ਨਹੀਂ ਖੇਡੀ, ਕਿਸੇ ਨਾਲ ਧੋਖਾ ਨਹੀਂ ਕੀਤਾ। ਤੇ ਇਹੀ ਸੋਭਾ ਮੇਰੀ ਮੇਰੇ ਬੱਚਿਆਂ ਨੂੰ ਆ, ਕਿਉਂਕਿ ਮੈਨੂੰ ਮੇਰਾ ਪਿਓ ਤੇ ਮੇਰੀ ਮਾਂ ਸਿਖਾਉਂਦੇ ਹੁੰਦੇ ਸੀ ਤੇ ਮੈਂ ਆਪਦੇ ਬੱਚਿਆਂ ਨੂੰ ਇਹੀ ਸਿੱਖਿਆ ਦਿੰਦੀ ਆ। ਤੇ ਬਾਕੀ ਸਾਡਾ ਪਰਿਵਾਰ ਸਾਰਾ ਬਹੁਤ ਵਧੀਆ, ਸਾਡੇ 'ਚ ਸਾਡੇ ਸਾਰੇ ਭੈਣਾਂ ਭਰਾਵਾਂ 'ਚ ਨਹੀਂ ਕੋਈ ਬੇਈਮਾਨ ਹੈਗਾ, ਕਿਉਂਕਿ ਅਸੀਂ ਇੱਕ ਦੂਜੇ ਤੋਂ ਪੈਸਾ ਧੇਲਾ ਉੱਧਰ ਉੱਧਰ ਦਿੰਦੇ ਹਾਂ, ਲੈਂਦੇ ਹਾਂ, ਵਰਤਦੇ ਹਾਂ। ਤੇ ਨਾ ਸਾਡੇ ਸਾਰੇ ਕੋਈ ਭੈਣਾਂ ਭਰਾਵਾਂ 'ਚੋਂ ਬੇਈਮਾਨ ਆ ਤੇ ਨਾ ਸਾਡਾ ਮਾਂ ਪਿਓ ਬੇਈਮਾਨ ਸੀ ਤੇ ਨਾ ਅਸੀਂ ਬੇਈਮਾਨ ਆ। ਤੇ ਸੱਚ ਦੇ ਰਾਹ 'ਤੇ ਚੱਲੋ ਤੇ ਸੱਚ ਨੇ ਹੀ ਇੱਕ ਦਿਨ ਆਪਣਾ ਸਾਥ ਦੇਣਾ। ਤੇ ਪਰਮਾਤਮਾ ਦਾ ਨਾਮ ਜਪਿਆ ਕਰੋ, ਪਰਮਾਤਮਾ ਨੂੰ ਕਦੇ ਨਾ ਭੁੱਲੋ, ਵਾਹਿਗੁਰੂ ਦਾ ਨਾਮ ਧਿਆਇਆ ਕਰੋ ਤੇ ਇਹੀ ਆਪਣੀ ਧਨ ਦੌਲਤ ਆ ਸਭ ਤੋਂ ਵੱਡੀ, ਇਹੀ ਆਪਣੇ ਨਾਲ ਜਾਣੀ ਆ। ਤੇ ਕਿਸੇ ਨਾਲ ਬੇਈਮਾਨੀ, ਠੱਗੀ, ਧੋਖਾ ਤੇ ਐਂ ਨਾ ਕਿਹਾ ਕਰੋ ਵੀ ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨ ਹੁੰਦਾ, ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨ ਨਹੀਂ ਹੁੰਦਾ। ਇਹ ਤਾਂ ਇੱਕ ਲੋਕਾਂ ਦਾ ਬਲੇਮ ਲਾਇਆ ਹੋਇਆ ਵਾ, ਪਰਮਾਤਮਾ ਸਭ ਦੇ ਹਿਰਦੇ 'ਚ ਵਸਦਾ ਵਾ ਤੇ ਜ਼ਰੂਰੀ ਨਹੀਂ ਹੁੰਦਾ ਵੀ ਬਿੱਲੀਆਂ ਅੱਖਾਂ ਵਾਲਾ ਬੇਈਮਾਨ ਹੁੰਦਾ ਬੰਦਾ, ਨਹੀਂ ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨ ਹੁੰਦਾ। ਕਦੇ ਵੀ ਐਵੇਂ ਨਾ ਕਿਹਾ ਕਰੋ ਵੀ ਬਿੱਲੀਆਂ ਅੱਖਾਂ ਵਾਲਾ ਬੰਦਾ ਖੋਟਾ ਹੁੰਦਾ, ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨ ਹੁੰਦਾ, ਤੇ ਇਹੋ ਜਿਹਾ ਕੁਛ ਨਹੀਂ ਹੁੰਦਾ। ਇਹ ਲੋਕਾਂ ਦੇ ਵਹਿਮ ਭਰਮ ਪਾਏ ਹੋਏ ਆ ਵੀ ਬਿੱਲੀਆਂ ਅੱਖਾਂ ਵਾਲਾ ਬੰਦਾ ਬੇਈਮਾਨ ਹੁੰਦਾ। ਤੇ ਆਪਦੇ ਹਿਰਦੇ ਤੋਂ ਹਰ ਇੱਕ ਹੀ ਸਹੀ ਸਾਬਤ ਹੋਣਾ ਚਾਹੁੰਦਾ, ਹਰ ਇੱਕ ਹੀ ਕਹਿੰਦਾ ਵੀ ਮੇਰਾ ਹਿਰਦਾ ਸਾਫ਼ ਹੋਵੇ ਤੇ ਵੀ ਮੈਂ, ਹਰ ਇੱਕ ਨੂੰ ਰੱਬ ਦਾ ਡਰ ਹੁੰਦਾ ਵਾ, ਕੋਈ ਵੀ ਹੈ, ਚਾਹੇ ਕੋਈ ਤਕੜਾ, ਚਾਹੇ ਕੋਈ ਮਾੜਾ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਹਰ ਇੱਕ ਨੂੰ ਰੱਬ ਦਾ ਡਰ ਹੁੰਦਾ। ਹਰ ਇੱਕ ਦੇ ਹਿਰਦੇ 'ਚ ਰੱਬ ਵਸਦਾ, ਹਰ ਇੱਕ ਦੇ ਹਿਰਦੇ 'ਚ ਪਰਮਾਤਮਾ ਦੇ ਨਾਮ ਦੀ ਜੋਤ ਜਗਦੀ ਆ, ਚਾਹੇ ਕੋਈ ਮਾੜਾ, ਚਾਹੇ ਕੋਈ ਤਕੜਾ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ। ਤੇ ਕਦੇ ਵੀ ਐਂ ਨਾ ਸੋਚਿਆ ਕਰੋ ਵੀ ਹਾਂ ਫਲਾਨਾ ਬੰਦਾ ਤਾਂ ਵੀ ਉਹਦੇ ਤਾਂ ਰੱਬ ਚੇਤੇ ਨਹੀਂ, ਉਹ ਰੱਬ ਤੋਂ ਡਰਦਾ ਨਹੀਂ। ਰੱਬ ਸਭ ਨੂੰ ਚੇਤੇ ਹੁੰਦਾ, ਪਰ ਇੰਨਾ ਕੁ ਹੁੰਦਾ ਵਾ ਵੀ ਜਿਹੜਾ ਬੰਦਾ ਥੋੜ੍ਹਾ ਜਿਹਾ ਵੱਧ ਤਕੜਾ ਹੈ, ਉਹ ਥੋੜ੍ਹਾ ਜਿਹਾ ਨਹੀਂ ਇਸ ਗੱਲ ਨੂੰ ਸੀਰੀਅਸ ਲੈਂਦਾ, ਉਹਨੂੰ ਐਂ ਹੁੰਦਾ ਵੀ ਚੱਲ ਮੇਰੇ ਕੋਲ ਸਭ ਕੁਛ ਆ। ਅਤੇ ਜਿਹੜਾ ਬੰਦਾ ਬਾਹਲਾ ਐਂ ਹੁੰਦਾ, ਆਪਦੇ ਹਾਲਾਤਾਂ ਤੋਂ ਮਜਬੂਰ ਹੁੰਦਾ, ਉਹਨੂੰ ਥੋੜ੍ਹਾ ਜਿਹਾ ਰੱਬ ਜ਼ਿਆਦਾ ਯਾਦ ਹੁੰਦਾ, ਕਿਉਂਕਿ ਉਹਨੂੰ ਐਂ ਹੁੰਦਾ ਵੀ ਮੇਰੇ ਵੀ ਚੰਗੇ ਦਿਨ ਆਉਣ। ਅਤੇ ਜਦੋਂ ਮੇਰੇ ਵਰਗੇ ਦੇ ਉਹਦੇ ਵੀ ਚੰਗੇ ਦਿਨ ਆ ਜਾਂਦੇ, ਫਿਰ ਉਹ ਵੀ ਰੱਬ ਨੂੰ ਭੁੱਲ ਜਾਂਦਾ। ਅਤੇ ਮੈਂ ਤਾਂ ਇਹੀ ਕਹੂੰਗੀ, ਸਮਾਂ ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ, ਤੁਸੀਂ ਰੱਬ ਨੂੰ ਨਾ ਭੁੱਲਿਆ ਕਰੋ। ਆਹ ਮੱਖੀਆਂ ਵੇਖ ਲਓ, ਮੈਨੂੰ ਜਮਾਂ ਨਹੀਂ ਭੁੱਲਦੀਆਂ, ਮੇਰੇ ਮੂੰਹ ਨੂੰ ਚਿੰਬੜੀ ਜਾਂਦੀਆਂ। ਰੱਬ ਨੂੰ ਨਾ ਭੁੱਲਿਆ ਕਰੋ ਕਦੇ ਵੀ, ਰੱਬ ਨੂੰ ਹਮੇਸ਼ਾ ਯਾਦ ਰੱਖਿਆ ਕਰੋ, ਹਮੇਸ਼ਾ ਹੀ ਰੱਬ ਨੂੰ ਯਾਦ ਰੱਖਿਆ ਕਰੋ। ਅਤੇ ਬਾਕੀ ਕਿਸੇ ਦੇ ਕੱਪੜਿਆਂ ਤੋਂ ਨਾ ਕਿਸੇ ਨੂੰ ਜੱਜ ਕਰਿਆ ਕਰੋ, ਅਗਲੇ ਦੀਆਂ ਗੱਲਾਂ ਤੋਂ ਜੱਜ ਕਰਿਆ ਰੱਖਿਆ ਕਰਿਆ ਕਰੋ। ਅਤੇ ਬਾਕੀ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਮੇਰੇ ਬਲੌਗ ਨੂੰ ਲਾਸਟ ਤੱਕ ਜ਼ਰੂਰ ਵੇਖਿਆ ਕਰੋ। ਐਂ ਨਾ ਵੇਖਿਆ ਕਰੋ ਵੀ ਅਗਲੇ ਦੀ ਸ਼ਕਲ ਨਹੀਂ ਸੋਹਣੀ ਆਉਂਦੀ। ਮੈਨੂੰ ਮੇਰੀ ਸ਼ਕਲ 'ਤੇ ਬਹੁਤ ਮਾਣ ਆ, ਪਰਮਾਤਮਾ ਨੇ ਮੈਨੂੰ ਬਹੁਤ ਸੋਹਣੀ ਸ਼ਕਲ ਦਿੱਤੀ ਆ ਅਤੇ ਮੈਨੂੰ ਆਪਦੀ ਸ਼ਕਲ 'ਤੇ ਬਹੁਤ ਜ਼ਿਆਦਾ ਮਾਣ ਆ। ਮੈਂ ਕਹਿੰਦੀ ਕਿ ਪਰਮਾਤਮਾ ਨੇ ਬਹੁਤ ਸੋਹਣੀ ਮੈਨੂੰ ਸੂਰਤ ਦਿੱਤੀ ਆ, ਵਧੀਆ ਮੈਂ ਜਿੱਦਾਂ ਦੀ ਵੀ ਹੈਗੀ ਆ, ਹੈ ਨਾ। ਅਤੇ ਬਾਕੀ ਜਿਹੜੀਆਂ ਸੋਹਣੀਆਂ ਵੀਡੀਓ ਬਣਦੀਆਂ, ਉਹ ਬਣਦੀਆਂ ਬਈ ਮਹਿੰਗੇ ਫੋਨਾਂ 'ਚ, ਅਤੇ ਮੇਰੇ ਕੋਲ ਇੰਨਾ ਮਹਿੰਗਾ ਫੋਨ ਹੈ ਨਹੀਂ ਗਾ। ਜਿੱਦਾਂ ਦੀ ਵੀ ਵੀਡੀਓ ਹੁੰਦੀ ਆ ਅਤੇ ਤੁਸੀਂ ਜ਼ਰੂਰ ਮਤਲਬ ਕਿ ਸਪੋਰਟ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ ਅਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ। ਅਤੇ ਅਠੱਤੀ ਉਨੱਤੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਦੂਜਾ ਨਹੀਂ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਅਤੇ ਬਸ ਇੰਨਾ ਕੁਝ ਕਹਿੰਦੀ ਹੋਈ ਖਿਮਾ ਦੀ ਜਾਚਕ ਹਾਂ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਜਗਮੀਤ ਚੱਲਿਆ ਸਕੂਲ ਅਤੇ ਮਿਲਦੇ ਹਾਂ ਕਿਸੇ ਹੋਰ ਗੁਰਦੁਆਰੇ ਚੱਲਿਆ ਸੱਚ, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਠੀਕ ਆ ਜੀ, ਹੋਰ ਵੀਡੀਓ ਦੇ ਨਾਲ।
ਸਕੂਲ।
ਧੰਨਵਾਦ।